ਨਸ਼ੀ ਪ੍ਰਭੂ ਬੁਰਤ ਹਣੀ ਅਸੀਂ ਜਿਹੜਾ ਹੈ इस प्रोग्राम भी शुरुआत कर रहे हैं मैं सब तो पहला स्टेज उपर साहूँगा बच्चा है मनदीप चौहान मदर इंडिया स्कूल thank you. ਅੱਜ ਦਾ ਜਿਹੜਾ ਸਾਡਾ ਡਰੱਗਸ ਅਵੇਅਰਨੈਸ ਦਾ ਸੈਮੀਨਾਰ ਕਰਾਇਆ ਜੋ ਕਿ ਮਾਨਯੋਗ ਸੀਐਮ ਸਾਹਿਬ ਅਤੇ ਡੀਜੀਵੀ ਸਾਹਿਬ ਦੇ ਹੁਕਮਾਂ ਤਹਿਤ ਜਿਹੜਾ ਸਾਡੇ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਉਹਦੇ ਤਹਿਤ ਅਸੀਂ ਜਿਹੜਾ ਆ ਡਰੱਗ ਸੈਮੀਨਾਰ ਕਰਾਇਆ ਅੱਜ ਔਰ ਅਸੀਂ ਇਹ ਇਸ ਕਰਕੇ ਲੋ ਬੱਚਿਆਂ ਨੂੰ ਜਿਹੜੇ ਹੈ ਉਹਨਾਂ ਨੂੰ ਜਿਹੜੀ ਰਿਕੁਐਸਟ ਕੀਤੀ ਹੈ ਕਿ ਉਹ ਆਪਣਾ ਜਿਹੜਾ ਇਹ ਡਰੱਗਸ ਤੋਂ ਦੂਰ ਰਹਿਣ ਅਵੇਅਰ ਰਹਿਣ ਵੀ ਕਿਹੜੀ ਕਿਹੜੀ ਪ੍ਰਕਾਰ ਦੇ ਡਰੱਗਸ ਨੇ ਸੈਕੰਡ ਅਸੀਂ ਜਿਹੜੇ ਵੀ ਕੋਈ ਨਸ਼ਾ ਸਮਗਲਰਸ ਨੇ ਓਨਰ ਹੋਸੀ ਅਪੀਲ ਕਰਦੇ ਆ ਕਿ ਉਹ ਇਸ ਚੀਜ਼ ਨੂੰ ਬੰਦ ਕਰ ਦੇ ਨਹੀਂ ਤਾਂ ਅਸੀਂ ਉਹਨਾਂ ਦੀਆਂ ਜਾਇਦਾਦਾਂ ਵਗੈਰਾ ਵੀ ਸਾਰੀਆਂ ਕੁਰਕ ਕਰਾਂਗੇ ਔਰ ਬਹੁਤ ਸਖਤ ਐਕਸ਼ਨ ਲਿਆ ਜਾਏਗਾ ਉਹਨਾਂ ਦੇ ਖਿਲਾਫ